ਮਤੀ ਸਤੰਬਰ 2024 ਨੂੰ ਸ਼ਹਿਰ ਦੇ ਵਿੱਚ ਤਿੰਨ ਵਾਰਦਾਤਾਂ ਹੋਈਆਂ ਸੀ ਸਨੇਚਿੰਗ ਦੀਆਂ ਜੋ ਕਿ ਥਾਣਾ ਮੁਕੰਪੂਰਾ ਥਾਣਾ ਮਕਬੂਲਪੂਰਾ ਤੇ ਥਾਣਾ ਸੁਲਤਾਨਵਿੰਡ ਦੇ ਵਿੱਚ ਹੋਈਆਂ ਸੀ ਵੱਖ-ਵੱਖ ਵਾਰਦਾਤਾਂ ਤੇ ਇਹਦੇ ਵਿੱਚ ਦੋ ਮੋਬਾਈਲ ਫੋਨ ਤੇ ਇੱਕ ਸਪਲੈਂਡਰ ਮੋਟਰਸਾਈਕਲ ਆਪਣਾ ਸਨੇਚ ਹੋ ਗਿਆ ਸੀ ਇਹ ਵਾਰਦਾਤਾਂ ਸੰਡੇ ਮਾਰਨਿੰਗ ਹੋਈਆਂ ਸੀ ਤੇ ਤਿੰਨੋਂ ਥਾਣਿਆਂ 'ਚ ਵੱਖ-ਵੱਖ ਮੁਕਦਮੇ ਦਰਜ ਹੋਏ ਸੀ ਮਕਦਮਾ ਮਕਦਮਾ ਨੰਬਰ 73/24 ਥਾਣਾ ਮੋਕੰਪੁਰਾ ਮਕਦਮਾ ਨੰਬਰ 111/24 ਮਕਬੂਲਪੁਰਾ ਤੇ ਮਕਦਮਾ ਨੰਬਰ 121/24 ਥਾਣਾ ਸੁਲਤਾਨਪੁਰ ਤੇ ਮੋਕੰਪੁਰਾ ਪੁਲਿਸ ਨੇ ਟੀਮਸ ਬਣਾਈਆਂ ਅੰਡਰ ਦ ਡਾਇਰੈਕਸ਼ਨਸ ਆਫ ਮਾਨਯੋ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਸਾਹਿਬ ਦੇ ਤਹਿਤ ਤੇ ਟੀਮਸ ਬਣਾ ਕੇ ਤੇ ਇਹਨਾਂ ਨੇ ਪੰਜ ਦੋਸ਼ੀ ਗ੍ਰਿਫਤਾਰ ਕੀਤੇ ਆ ਜਿਨ੍ਹਾਂ ਦਾ ਨਾਮ ਹੈ ਸਰਗੰਦੀਪ ਸਿੰਘ ਗੁਰਜੀਤ ਸਿੰਘ ਆਸ਼ੀਸ਼ ਅਮਰਿਤ ਦਿਲਪ੍ਰੀਤ ਸਿੰਘ ਇੱਕ ਉਹਨਾਂ ਵਿੱਚੋਂ ਪੰਜਾਂ ਚੋਂ ਇੱਕ ਜੁਵਨਾਈਲ ਹੈ ਜਿਹੜਾ ਅਸੀਂ ਨਾਮ ਡਿਸਕਲੋਸ ਨਹੀਂ ਕਰ ਸਕਦੇ ਤੇ ਸਾਨੂੰ ਜੋ ਪਤਾ ਚੱਲਿਆ 6 ਮੈਂਬਰੀ ਗਰੋ ਹੈਗਾ ਜਿਹੜਾ अर्ਲੀ ਮਾਰਨਿੰਗ ਵਾਰ ਦਾ ਤਾਂ ਕਰਦਾ ਸੀ ਸਨੈਚਿੰਗ ਦੀਆਂ ਤੇ ਇੱਕ ਮੁੰਡਾ ਫਰਾਰ ਹੈ ਤੇ ਜਿਹੜਾ ਜੁਵਨਾਈਲ ਹੈ ਉਹਨੂੰ ਅਸੀਂ ਲੁਧਿਆਣਾ ਜੁਵਨਾਈਲ ਹோம் ਭੇਜਤਾ ਹੈ ਬਾਕੀ ਚਾਰਾਂ ਨੂੰ ਅਸੀਂ ਪੁਲਿਸ ਰਿਮਾਂਡ ਤੇ ਲੱਤਾਂ ਤੇ ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਦੱਸਿਆ ਇੱਕ ਐਕਟਿਵਾ ਦੋ ਮੋਟਰਸਾਈਕਲ ਤੇ ਦੋ ਮੋਬਾਈਲ ਫੋਨ ਸਾਨੂੰ ਰਿਕਵਰ ਹੋਏ ਹੈ ਉਹ ਚੋਂ ਜਿਹੜਾ ਇੱਕ ਆਪਣਾ ਮੋਟਰਸਾਈਕਲ ਹੈ ਉਹ ਜਿਹੜਾ ਸਨੈਚ ਹੋਇਆ ਸੀ ਉਹ ਵੀ ਹੋ ਗਿਆ ਤੇ ਦੋ ਮੋਬਾਈਲ ਫੋਨ ਵੀ ਰਿਕਵਰ ਹੋ ਗਏ ਹੈ ਤੇ ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀਗਾ ਉਹ ਵੀ ਅਸੀਂ ਰਿਕਵਰ ਕਰ ਲਿਆ ਥੈਂਕ ਯੂ ਏ ਬੇਸਿਕਲੀ ਬੀ ਡਿਵੀਜ਼ਨ ਏਰੀਆ ਸੁਲਤਾਨਵਿੰਦ ਏਰੀਆ ਤੇ ਮੁਕੰਪੁਰ ਏਰੀਆ ਤੇ ਬੱਲਾ ਏਰੀਆ ਦੇ ਵਿੱਚ ਇਹ ਜ਼ਿਆਦਾਤਰ ਵਾਰ ਦਾ ਟਕਰਦੇ ਆ। ਜਦੋਂ ਸਾਹਮਣੇ ਆਏ ਵਾਤਾਵਰਣਾਂ ਗੱਦੇ ਸਮੇਂ ਜਦੋਂ ਸੀਸੀਟੀਵੀ ਅਸੀਂ ਸਾਰੇ ਸੀਸੀਟੀਵੀ ਕੈਮਰਾਜ਼ ਵਗਰਾ ਐਕਸਪਲੋਰ ਕੀਤੇ ਸੀਗੇ ਤੇ ਉਹਦੇ ਵਿੱਚ ਵੀ ਸਾਹਮਣੇ ਆਏ। ਜੁਮਨਾਈਲ ਅੰਡਰ 18 ਹੁੰਦੇ। ਹਾਂਜੀ। ਉਹ ਪੜਦਾ ਸੀ ਜਾਂ ਉਹ ਵੀ ਉਹ ਪੜਦਾ ਸੀ। ਕਿੱਥੋਂ ਦੇ ਰਹਿਣ ਵਾਲੇ? ਐਸੀ ਕੀ ਏਰੀਆ ਤੇ ਰਣਵਲੇ ਸੁਲਤਾਨਵਿੰਦ ਬੀ ਡਿਵੀਜ਼ਨ ਤੇ ਰਣਵਲੇ ਏ। ਤਾਂ ਸਾਰਾ ਵਾਰਤਾ ਇਹ ਇਹ ਅਰਲੀ ਮਾਰਨਿੰਗ ਕਰਦੇ ਸੀ ਕਿ ਵਾਰਦਾਤਾ अराउंड 10:30 2 ਵਜੇ ਸ਼ੁਰੂ ਹੁੰਦੇ ਸੀ ਤੇ 4-5 ਵਜੇ ਤੱਕ ਇਸ ਤਿਹਰੇ ਵਾਰਦਾਤਾ ਕਰਦੇ ਸੀ ਟਾਰਗੇਟ ਜਿਹੜੇ ਰਾਗੀ ਰਹਿੰਦੇ ਸੀ ਜਾਂ ਕੋਈ ਆਪਣੇ ਕੋਈ ਕੰਮ ਤੇ ਜਾ ਰਹੇ ਆ ਕੋਈ ਕੰਮ ਤੋਂ ਆ ਰਹੇ ਆ ਉਹ ਬੇਸਿਕਲੀ ਜ਼ਿਆਦਾ ਟਾਰਗੇਟ ਕਰਦੇ ਹਾਲੇ ਬੇਸਿਕਲੀ ਅਸੀਂ ਜਿਹੜਾ ਸੰਡੇ ਮਾਰਨਿੰਗ ਹੋਈਆਂ ਸੀ ਉਹ ਤਾਂ ਅਸੀਂ ਰਿਕਵਰ ਕਰ ਲਈਆਂ ਤਿੰਨੋਂ ਵਾਰਦਾਤਾ ਤੇ ਹੁਣ ਹੋਰ ਵੀ ਅਸੀਂ ਉਹਨਾਂ ਦਾ ਪੁਲਿਸ ਰਿਮਾਂਡ ਲੱਤਾ ਹੈ ਤੇ ਮਾਨਯੋਗ ਅਦਾਲਤ ਨੇ 2 ਦਿਨ ਦਾ ਦਿੱਤਾ ਪੁਲਿਸ ਮਾਨ ਤੇ ਅਸੀਂ ਹੁਣ ਸਰ ਇਹਨਾਂ ਦੀ ਏ.ਸੀ. ਹੈ ਇਹਨਾਂ ਦੀ ਬੈਕਗ੍ਰਾਉਂਡ ਵੀ ਹੈ ਥੋੜੀ ਜਿਹੜੇ ਤਾਂ ਫੜੇ ਗਏ ਐ 2 ਹੈਗੇ ਐ 23-24 ਸਾਲ ਦੇ ਤੇ 2 18 ਸਾਲ ਦੇ ਕਰਦੇ ਕੀ ਸੀ ਇਸ ਤੋਂ ਲਾ